ਅੱਜ ਭਰਾਵੋ ਦਿਨ ਬੁੱਧਵਾਰ, 17 ਤਰੀਕ 9ਵਾਂ ਮਹੀਨਾ 2025 ਦੀ ਵੀਡੀਓ ਬਣਾ ਰਹੇ ਹਾਂ। ਖੜੇ ਹਾਂ Tractor mandi ਤਲਵੰਡੀ ਸਾਬੋ ਤੇ, ਦਿਨ ਬੁੱਧਵਾਰ, ਆਏ ਬੁੱਧਵਾਰ ਜੋ ਮੰਡੀ ਭਰਾਵੋ ਲੱਗਦੀ ਹੈਗੀ, ਤੇ ਆਪਾਂ ਵੀ Tractor ਲੈ ਕੇ ਇੱਥੇ ਪਹੁੰਚੇ ਹੋਏ ਹਾਂ। ਤੇ ਜੁੜ ਜਾਓ ਬਾਈ ਸਾਰੇ ਭਰਾ, ਦਿੰਨੇ ਆਪਾਂ ਟਰੈਕਟਰਾਂ ਬਾਰੇ ਜਾਣਕਾਰੀ, ਜਿਹੜੇ ਜਿਹੜੇ ਆਪਣੇ ਕੋਲ ਨਵੇਂ ਆਏ ਨੇ, ਕੁਝ ਹੋਰ ਭਰਾਵਾਂ ਦੇ ਨੇ Tractor. ਜੁੜ ਜਾਓ, ਜੁੜ ਜਾਓ ਬਾਈ ਸਾਰੇ ਭਰਾ, ਕਮੈਂਟ ਕਰਕੇ ਦੱਸੀ ਚੱਲਿਓ ਆਵਾਜ਼ ਬੂਝ ਆਈ ਜਾਂਦੀ ਆ। ਦਿਖਾਉਣੇ ਆ ਫਿਰ ਤੁਹਾਨੂੰ Tractor ਤੇ ਦੇਵਾਂਗੇ ਜਾਣਕਾਰੀ ਟਰੈਕਟਰਾਂ ਬਾਰੇ। ਬਾਕੀ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਕਿਹੜਾ Tractor ਬਾਈ ਲੈਣਾ ਤੁਸੀਂ। ਤੇ ਆਪਾਂ Tractor ਵੀ ਦਿਖਾਵਾਂਗੇ ਬਾਈ, ਰੇਟ ਆਪਾਂ ਅੱਜ ਸੁੱਥੋਂ ਜਾਣਾ ਇਹ ਕਿੰਨੇ ਰੁਪਈਆਂ ਦਾ Tractor ਹੈ, ਕਿਹੜਾ Tractor, ਤੇ ਕਮੈਂਟਾਂ ਦੇ ਵਿੱਚ ਦੱਸੀ ਜ਼ਰੂਰ ਚੱਲਿਓ। ਸ਼ੁਰੂਆਤ ਆਪਾਂ ਇਸੇ Tractor ਤੋਂ ਹੀ ਕਰ ਦਿੰਦੇ ਹਾਂ ਬਾਈ। 2012 ਮਾਡਲ ਆ, ਪੰਜਾਬ ਨੰਬਰ ਆ, 14 ਦੇ ਰਿਮ ਵਾਲਾ, 16 ਦੇ ਟਾਇਰ ਪਾਏ ਹੋਏ ਨੇ, ਪੰਜਾਬ ਦਾ ਨੰਬਰ ਆ। 4,10,000 ਰੁਪਏ ਇਹ Tractor ਦੀ ਡਿਮਾਂਡ ਆ ਬਾਈ। ਕਿੰਨੇ ਰੁਪਈਆਂ ਦਾ Tractor ਹੋ ਸਕਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਭਰਾ। ਆਪਾਂ ਇੱਧਰੋਂ ਸ਼ੁਰੂ ਕਰ ਦਿੰਦੇ ਹਾਂ ਭਰਾਵੋ, 2012 ਮਾਡਲ ਤੋਂ ਸਵਰਾਜ 855, ਨਵੇਂ ਟਾਇਰ ਨੇ ਚਾਰੇ, ਕੰਡੀਸ਼ਨ ਚੈੱਕ ਕਰੋ, ਖੜਾ ਨਾ ਗੁੰਦਿਆ Tractor ਬਾਈ ਜਮਾਂ। ਰਿਵਰਸ ਪੀਟੀਓ ਦੇ ਵਿੱਚ ਆ ਗਿਆ, ਡਬਲ ਪੰਪ ਪਾਵਰ ਸਟੀਅਰਿੰਗ ਦੇ ਵਿੱਚ, ਪੂਰਾ ਸਾਫ ਸੁਥਰਾ ਤੇ ਸੋਹਣਾ Tractor ਆ। ਕਰੋ ਬਾਈ ਚੈੱਕ ਕੰਡੀਸ਼ਨ ਤੇ ਦੱਸੋ ਬਾਈ ਕਿੰਨੇ ਰੁਪਈਆਂ ਦਾ ਹੋ ਸਕਦਾ। ਆਪਾਂ ਕਰਦੇ ਹਾਂ ਇਹਦੀ ਡਿਮਾਂਡ 4,15,000 ਰੁਪਇਆ। ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਵੀ ਕੀ ਕੀਮਤ, ਸਹੀ ਰੇਟ ਕੀ ਹੋ ਸਕਦਾ ਇਹਦਾ, ਕਿੰਨੇ ਰੁਪਈਆਂ ਦਾ ਵਿਕਣ ਵਾਲਾ Tractor. ਕਿਸੇ ਭਰਾ ਨੇ ਲੈਣਾ ਹੋਇਆ ਤਾਂ ਵੀ ਦੱਸ ਦਿਓ, ਰੇਟ ਸਹੀ ਲਾ ਦਿਓ ਤੇ ਆਪਾਂ Tractor ਤੁਹਾਨੂੰ ਇਹ ਦੇ ਦਾਂਗੇ। 4,15,000 ਰੁਪਏ ਇਹ Tractor ਦੀ ਡਿਮਾਂਡ ਆ। ਤੁਸੀਂ ਦੱਸ ਸਕਦੇ ਹੋ ਵੀ ਕੀ ਰੇਟ ਹੋ ਸਕਦਾ ਇਹਦਾ। ਹਰਿਆਣਾ ਨੰਬਰ ਆ, ਨਵੇਂ ਟਾਇਰ ਆ, ਇੰਜਨ ਗੇਅਰ ਦਾ ਬਿਲਕੁਲ ਓਕਾ, ਸਾਫ ਸੁਥਰਾ Tractor ਪਿਆ ਗਾ। ਤੇ ਦੱਸੀ ਚੱਲੋ ਕਰਾਂ ਕਮੈਂਟ ਕਰਕੇ।
ਅੱਗੇ ਆ ਗਿਆ ਬਾਈ ਆਪਣੇ ਕੋਲ 2010 ਮਾਡਲ ਸਵਰਾਜ 855, ਪੰਜਾਬ ਦਾ ਨੰਬਰ ਆ, ਚਿੱਪ ਵਾਲੀ Tractor ਦੀ ਕਾਪੀ ਆ। ਕੰਡੀਸ਼ਨ ਚੈੱਕ ਕਰ ਲਓ ਬਾਈ, 15 ਮਾਡਲ ਵਰਗੀ ਕੰਡੀਸ਼ਨ ਪਈ ਆ Tractor ਦੀ। ਉਹ ਸ਼ੂ ਦਾ ਚੈੱਕ ਕਰੋ, ਬਿਲਕੁਲ ਨਵਾਂ Tractor, ਕਨੋਪੀ ਕਨੂਪੀ Tractor ਤੇ ਲੱਗੀ ਹੋਈ ਆ। ਮਗਰਲੇ ਟਾਇਰ 70 ਪੈਸੇ, ਮੂਹਰਲੇ ਟਾਇਰ ਪਏ ਨੇ 80 ਪੈਸੇ। ਦੱਸੋ ਬਾਈ ਕਿੰਨੇ ਰੁਪਈਆਂ ਦਾ Tractor ਸਹੀ ਮਾਇਨੇ ਚ? ਕੰਡੀਸ਼ਨ ਤੁਹਾਨੂੰ ਦਿਖਾ ਦਈਏ ਆਪਾਂ ਚਾਰੇ ਪਾਸਿਓਂ, ਕਮੈਂਟ ਕਰਕੇ ਦੱਸੇ ਚੱਲਿਓ। ਬਈਆ ਕੋ ਮੈਂ 41 ਹੈ ਕਿਆ? ਲੋ ਬਾਈ ਦੱਸੋ ਕਰਾਂ। ਆਪਾਂ ਬਾਈ ਕਹਿੰਦੇ ਆ 3,45,000 ਰੁਪਈਆ, 2010 ਮਾਡਲ, ਪੰਜਾਬ ਨੰਬਰ। ਕੀ ਰੇਟ ਹੋਊ ਤੁਹਾਡੇ ਹਿਸਾਬ ਨਾਲ ਇਹਦਾ, ਕਿੰਨੇ ਰੁਪਈਆਂ ਦਾ ਵਿਕਣਾ ਚਾਹੀਦਾ Tractor? ਅੱਗੇ ਆਪਣੇ ਕੋਲੇ ਹੌਲੈਂਡ ਜ਼ਰੂਰ ਆ ਗਿਆ, 2019 ਮਾਡਲ ਸਪੈਸ਼ਲ ਐਡੀਸ਼ਨ ਦੇ ਵਿੱਚ। ਚੈੱਕ ਕਰ ਲਓ Tractor ਦੀ ਕੰਡੀਸ਼ਨ, ਬਿਲਕੁਲ ਨਵਾਂ Tractor ਆ, ਚਾਰੇ ਟਾਇਰ ਬਿਲਕੁਲ ਨਵੇਂ ਪਏ ਨੇ, ਨਵੇਂ ਜਮਾਂ ਤਾਜ਼ੇ। ਕੰਡੀਸ਼ਨ ਚੈੱਕ ਕਰ ਲਓ Tractor ਦੀ, ਘੋੜਾ ਬੈਂਪਰ ਲੱਗਿਆ ਹੋਇਆ, ਕਨੋਪੀ ਕਨੂਪੀ ਇਹਦੇ ਨਾਲ ਹੀ ਆਉਂਦੀ ਹੁੰਦੀ ਹੈ ਬਾਈ, ਡੈਕ ਡੁੱਕ ਆਪਣੇ ਵੱਲੋਂ ਲੱਗਿਆ ਹੋਇਆ ਹੈਗਾ। ਤੇ ਦੱਸੋ ਕਰਾਂ ਇਹ ਰੇਟ ਦਾ, ਇਹ Tractor ਦਾ ਰੇਟ ਆਪਾਂ ਡਿਮਾਂਡ ਕਰਦੇ ਹਾਂ 6,75,000 ਰੁਪਈਆ। ਤੇ ਬਾਕੀ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਕਿੰਨੇ ਰੁਪਈਆਂ ਦਾ ਹੋ ਜਾਊਗਾ। ਟੌਪ ਵਾਲਾ ਮਾਡਲ ਆ ਗਿਆ, ਜੈਕ ਵਾਲਾ Tractor ਆ ਗਿਆ। ਦੱਸੋ ਬਈ ਜੇ ਕਿਸੇ ਭਰਾ ਨੂੰ ਅੰਕ ਹੈਗੀ ਆ, ਜਾਣਕਾਰੀ ਹੈਗੀ ਆ, ਕਿੰਨੇ ਰੁਪਈਆਂ ਦਾ Tractor ਵਿਕਣ ਵਾਲਾ 2019 ਮਾਡਲ ਸਪੈਸ਼ਲ ਐਡੀਸ਼ਨ ਦੇ ਵਿੱਚ, ਹਰਿਆਣਾ ਨੰਬਰ। ਅੱਗੇ ਆਪਣੇ ਕੋਲ ਪੰਜਾਬ ਨੰਬਰ ਦਾ Tractor ਆ ਗਿਆ ਬਾਈ, 2011 ਮਾਡਲ, ਟੌਪ ਵਾਲਾ ਮਾਡਲ, 55 HP ਦੇ ਵਿੱਚ, ਬਠਿੰਡਾ ਨੰਬਰ ਆ। ਟਾਇਰ ਬਈ ਨਵੇਂ ਆ ਮਗਰਲੇ ਬਿਲਕੁਲ, ਮੂਹਰਲੇ 80 ਪੈਸੇ ਪਏ ਆ। Tractor ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਜੇ ਕਿਸੇ ਭਰਾ ਨੇ Tractor ਵੇਚਣਾ, ਉਹ ਵੀ ਬਈ ਆਪਦਾ ਨੰਬਰ ਵਿੱਚ ਦੇ ਸਕਦਾ ਹੈਗਾ, ਆਪਾਂ ਵੀ ਦੇਖ ਲਾਂਗੇ, ਤੇ ਕਿਸੇ ਭਰਾ ਨੇ ਹੋਰ ਲੈਣਾ ਉਹ ਵੀ ਲਾ ਕੇ ਦੇਖ ਲੂਗਾ। 2011 ਮਾਡਲ, ਟੌਪ ਵਾਲਾ ਮਾਡਲ ਹੈ। ਆਪਾਂ ਡਿਮਾਂਡ ਕਰਦੇ ਹਾਂ ਜੀ 4,95,000 ਰੁਪਇਆ ਬਾਈ, ਪੰਜਾਬ ਦਾ ਨੰਬਰ ਆ। ਅੱਗੇ ਜੌਂਡੀਅਰ ਆਇਆ ਬਈ ਆਪਣੇ ਕੋਲ ਨਵਾਂ 5210 ਗੇਅਰ ਪ੍ਰੋ ਦੇ ਵਿੱਚ, 4 ਸਪੀਡ, ਟੌਪ ਵਾਲਾ ਮਾਡਲ ਆ ਗਿਆ। ਨਾਲ ਦੇ ਟਾਇਰ ਪਏ ਨੇ Tractor ਦੇ 85 90 ਪੈਸੇ, 7-800 ਘੰਟਾ Tractor ਚੱਲਿਆ ਹੋਇਆ ਹੈਗਾ। 7.5 ਲੱਖ ਰੁਪਇਆ ਡਿਮਾਂਡ ਕਰਦੇ ਆ। ਫਸਟ ਓਨਰ ਆ, ਫਸਟ ਪਾਰਟੀ ਦਾ Tractor ਆ, ਬਿਲਕੁਲ ਨਵਾਂ Tractor ਪਿਆ ਗਾ। ਕੰਡੀਸ਼ਨ ਚੈੱਕ ਕਰ ਲਓ, ਪੈਰ ਪੂਰ ਦਾ ਉਹਨਾਂ ਤੋਂ ਮੀ ਰੰਗ ਲਿਆ ਹਜੇ ਬਈ, ਰਿੰਬਾ ਰੁੰਬਾ ਦਾ ਚੈੱਕ ਕਰ ਲਓ ਜਮਾ, ਹਜੇ ਆਹ ਨਿਕਲ ਨੁੱਕਲ ਬਈ ਉਵੇਂ ਹੀ ਪਏ ਨੇ Tractor ਦੇ। ਕੰਡੀਸ਼ਨ ਚੈੱਕ ਕਰ ਸਕਦੇ ਹੋ। 5210 2022 ਮਾਡਲ ਗੇਅਰ ਪ੍ਰੋ, 7.5 ਲੱਖ ਰੁਪਈਆ ਇਹ Tractor ਦੀ ਡਿਮਾਂਡ ਕਰਦੇ ਹਾਂ ਆਪਾਂ।
ਹੈ ਨਹੀਂ ਬਾਈ ਜਾਣਕਾਰੀ ਕਿਸੇ ਭਰਾ ਨੂੰ ਯਾਰ ਟਰੈਕਟਰਾਂ ਬਾਰੇ, ਜ਼ਰੂਰ ਦੱਸੋ। 60 ਵਾਲਾ ਆ ਗਿਆ ਭਰਾਵੋ, 15 ਮਾਡਲ, ਚਾਰੇ ਟਾਇਰ Tractor ਦੇ ਨਵੇਂ ਨੇ, 16 ਦੇ ਟਾਇਰਾਂ ਦੇ ਵਿੱਚ ਆ ਗਿਆ। ਕੰਡੀਸ਼ਨ ਤੁਹਾਨੂੰ ਚਾਰੇ ਪਾਸਿਓਂ ਆਪਾਂ ਦਿਖਾ ਦਿੰਦੇ ਹਾਂ। ਵੇਟ ਬੂਟ Tractor ਦੇ ਲੱਗੇ ਹੋਏ ਨੇ। 2015 ਮਾਡਲ, 60 ਵਾਲਾ, ਲੰਬੀ ਸ਼ੋਅ ਦੇ ਵਿੱਚ ਟੌਪ ਮਾਡਲ ਵਾਲਾ Tractor ਆ ਗਿਆ। ਆਪਾਂ ਡਿਮਾਂਡ ਕਰਦੇ ਹਾਂ ਜੀ ਬਈ 4,55,000 ਰੁਪਈਆ। ਬਾਕੀ ਤੁਸੀਂ ਜ਼ਰੂਰ ਦੱਸੋ ਵੀ ਕਿੰਨੇ ਕੁ ਰੁਪਈਆਂ ਦਾ ਇਹ Tractor ਹੋ ਸਕਦਾ ਗਾ। 2015 ਮਾਡਲ, 60 ਵਾਲਾ ਸੋਨਾਲੀਕਾ। ਅੱਗੇ ਹਾਲੈਂਡ ਆ ਗਿਆ ਸੁਪਰ ਵਾਲਾ ਭਰਾਵੋ, 3 ਸਪੀਡ ਦੇ ਵਿੱਚ, ਹਰਿਆਣਾ ਨੰਬਰ, 50 HP ਵਾਲਾ। ਮੂਹਰਲੇ ਟਾਇਰ 80 ਪੈਸੇ ਪਏ ਆ, ਮਗਰਲੇ ਟਾਇਰ ਪਏ ਨੇ ਨਵੇਂ ਬਿਲਕੁਲ ਤਾਜ਼ੇ। ਕੰਡੀਸ਼ਨ ਤੁਸੀਂ Tractor ਦੀ ਚੈੱਕ ਕਰ ਸਕਦੇ ਹੋ। ਅੰਦਰ ਮਰਗਾੜਾਂ ਦੇ ਪ੍ਰਾਈਮਰ ਵੱਜਿਆ ਹੋਇਆ ਹੈਗਾ Tractor, ਬਾਕੀ ਸੁੱਕਾ ਪਿਆ ਬਾਡੀ ਬੁੱਡੀ ਲੈਣ ਦਾ। ਕੰਡੀਸ਼ਨ ਚੈੱਕ ਕਰ ਲਓ। 4,65,000 ਰੁਪਏ ਡਿਮਾਂਡ ਆ, 2014 ਮਾਡਲ ਹੈ। ਅੱਗੇ ਆ ਗਿਆ ਭਰਾਵੋ ਸਪੈਸ਼ਲ ਐਡੀਸ਼ਨ ਨੀਲੇ ਮਰਗਾੜਾਂ ਵਾਲਾ, 2014 ਮਾਡਲ। ਟਾਇਰ ਨਾ ਬਿਲਕੁਲ ਨਵੇਂ ਆ Tractor ਦੇ। ਆਵਾਜ਼ ਬੂਜ ਸਹੀ ਆਈ ਜਾਂਦੀ ਹੈ ਬਾਈ? ਦੱਸਿਓ ਮਾੜਾ ਜਿਹਾ ਕਮੈਂਟ ਕਰਕੇ। ਪਲੱਸ ਵਾਲਾ ਮਾਡਲ ਆ ਗਿਆ, ਦੂਜੀ ਗੇਅਰ ਦੇ ਵਿੱਚ ਸਪੈਸ਼ਲ ਐਡੀਸ਼ਨ ਆ ਗਿਆ। ਇਹ ਟਰੈਕਟਰਾਂ ਦੀ ਜੈਕ ਨਹੀਂ ਹੁੰਦਾ ਬਾਈ, ਕਨੋਪੀ ਕਨੋਪੀ ਨਾਲ ਦੀ ਲੱਗੀ ਹੋਈ ਆ। ਨਵੇਂ ਟਾਇਰ ਹੈਗੇ ਚਾਰੇ, ਚੈੱਕ ਕਰ ਲਓ ਤੁਸੀਂ। ਨਵਾਂ Tractor, 14 ਮਾਡਲ, 5.25 ਲੱਖ ਦੇ Tractor ਦੀ ਡਿਮਾਂਡ ਆ ਗਈ। ਅੱਗੇ ਸੁਪਰ ਆ ਗਿਆ ਭਰਾ, 2014 ਮਾਡਲ, 4,35,000 ਰੁਪਏ Tractor ਦੀ ਡਿਮਾਂਡ ਆ ਗਈ। ਹਰਿਆਣਾ ਨੰਬਰ ਆ ਗਿਆ। ਸੁਪਰ 3630, 3 ਸਪੀਡ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਵਿੱਚ, ਟਾਇਰ ਪਏ ਨੇ Tractor ਦੇ 80 ਤੋਂ 85 ਪੈਸੇ। ਕਿਵੇਂ ਆ ਫਿਰ, ਕੀ ਬਣਦਾ? 2014 ਮਾਡਲ, 4,35,000 ਰੁਪਏ Tractor ਦੀ ਡਿਮਾਂਡ ਆ। ਸਤਨਾਮ ਪੰਨੂ, ਕੀ ਹਾਲ ਆ ਬਾਈ ਜੀ? ਵਧੀਆ ਬਾਈ, ਠੀਕ ਠਾਕ। 2015 ਮਾਡਲ ਆ ਗਿਆ, 5,10,000 ਰੁਪਏ ਡਿਮਾਂਡ ਆ, ਪੰਜਾਬ ਦਾ ਨੰਬਰ ਆ। ਨਾਲ ਦੇ ਟਾਇਰ ਪਏ ਨੇ 70 ਤੋਂ 75 ਪੈਸੇ। ਸੋਹਣਾ Tractor ਪਿਆ ਪੂਰਾ। ਦੱਸੋ ਕਿੰਨੇ ਰੁਪਈਆਂ ਦਾ Tractor ਹੋ ਸਕਦਾ? 5,10,000 ਰੁਪਏ Tractor ਦੀ ਡਿਮਾਂਡ ਕਰਦੇ ਆ। ਅੱਗੇ 2008 ਮਾਡਲ ਆ ਗਿਆ, 3.25 ਲੱਖ ਰੁਪਈਆ ਰੇਟ ਆ। ਮਗਰਲੇ ਟਾਇਰ ਜਿਵੇਂ ਨਵਿਆਂ ਵਰਗੇ ਪਏ ਨੇ, ਮੂਹਰਲੇ 50 ਪੈਸੇ ਪਏ ਨੇ। Tractor ਸੋਹਣਾ ਗਾ, ਹਰਿਆਣਾ ਨੰਬਰ ਆ, ਕਨੋਪੀ ਕਨੂਪੀ Tractor ਤੇ ਲੱਗੀ ਹੋਈ ਆ। 35 ਵਾਲਾ ਸੋਨਾਲੀਕਾ ਆ ਗਿਆ ਭਰਾ, 2008 ਮਾਡਲ ਦੇ ਵਿੱਚ, ਸਿੰਗਲ ਕਲੱਚ, ਟਾਇਰ ਬਿਲਕੁਲ ਨਵੇਂ ਆ, ਮੂਹਰਲੇ ਮਗਰਲੇ 80 85 ਪੈਸੇ ਪਏ। ਸੋਹਣਾ Tractor, ਇੰਜਨ ਇਹਦਾ ਚੰਗਾ। ਇਹਦੀ ਡਿਮਾਂਡ ਕਰਦੇ ਆ 2,35,000 ਰੁਪਈਆ। ਪ੍ਰੀਤ ਖੜਾ ਭਰਾਵੋ 955, 2015 ਮਾਡਲ, 3,70,000 ਰੁਪਈਆ Tractor ਦੀ ਡਿਮਾਂਡ ਆ। ਨਵੇਂ ਟਾਇਰ ਆ ਬਿਲਕੁਲ।
ਲੋ ਭਰਾ, ਇੱਕ ਛੋਟਾ ਜਿਹਾ Tractor ਆਇਆ ਹੈਗਾ, ਏਅਰ ਫਲੋ ਸ਼ੋ ਹੈ ਨਹੀਂ Tractor ਦੀ। ਟਾਇਰ Tractor ਦੇ ਪਏ ਨੇ 70 75 ਪੈਸੇ। 911 ਆ ਗਿਆ ਬਾਈ, 2,40,000 ਰੁਪਈਆ ਇਹ Tractor ਦੀ ਡਿਮਾਂਡ ਹੈਗੀ। 50 ਪੈਸੇ Tractor ਦੇ ਟਾਇਰ ਪਏ ਨੇ, ਕਿਸੇ ਭਰਾ ਨੇ ਤਿਆਰ ਤੂਰ ਕਰਾਉਣਾ। ਪੰਜਾਬ ਦਾ ਨੰਬਰ ਆ, ਚਿੱਪ ਵਾਲੀ ਕਾਪੀ ਆ। ਕੰਡੀਸ਼ਨ ਚੈੱਕ ਕਰ ਲਓ, ਸੁੱਕਾ Tractor ਪਿਆ ਚਾਰੇ ਪਾਸਿਓਂ। ਸਕਾਊਟ ਆ ਗਿਆ 435 ਭਰਾ, 99 ਮਾਡਲ, ਪਾਵਰ ਟਰੈਕ, 1,65,000 ਰੁਪਈਆ ਡਿਮਾਂਡ ਆ। Tractor ਚੰਗਾ ਬਹੁਤ ਆ, ਸੁੱਕਾ ਪਿਆ, ਰੋਡ ਵਰਗਾ ਜਮਾਂ, ਨਵੇਂ ਟਾਇਰ ਪਏ ਨੇ ਚਾਰੇ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2000 ਮਾਡਲ ਆ ਗਿਆ 855, 2.5 ਲੱਖ ਰੁਪਈਆ Tractor ਦੀ ਡਿਮਾਂਡ ਆ ਗਈ। ਟਾਇਰ Tractor ਦੇ 80 85 ਪੈਸੇ ਪਏ ਆ, ਸੋਹਣਾ Tractor ਆ। ਆ ਜਵਾਕ ਲੈ ਕੇ ਆਇਆ Tractor, ਆ ਜਵਾਕ Tractor ਲੈ ਕੇ ਆਇਆ ਭਰਾਵੋ। ਕਿੰਨੇ ਦੇਂਗਾ? ਹਾਂ, ਡੈਡੀ ਨੂੰ ਕੀ ਪੁੱਛਣਾ, ਤੂੰ ਦੱਸ। ਸੋਨਾਲੀਕਾ ਆਪਣੇ ਕੋਲ ਬਈ 15 ਮਾਡਲ ਆ, 60 ਵਾਲਾ ਉਹ ਖੜਾ ਜਿਹੜਾ, ਉਹਦਾ ਬਾਈ 4,55,000 ਰੁਪਈਆ ਡਿਮਾਂਡ ਹੈਗੀ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਕੀ ਰੇਟ ਹੋਣਾ ਚਾਹੀਦਾ ਵਿਕਰੀ ਵਾਲਾ। ਜੇ ਆਪਾਂ ਨੂੰ ਸਹੀ ਲੱਗਿਆ ਤਾਂ ਆਪਾਂ ਤੁਹਾਨੂੰ ਯੈਸ ਕਹਿ ਦਾਂਗੇ। 2 ਸਪੀਡ ਦੇ ਵਿੱਚ ਆ ਗਿਆ ਸੋਨਾਲੀਕਾ, 3,48,000 ਰੁਪਈਆ ਡਿਮਾਂਡ ਆ। 2012 ਮਾਡਲ ਆ, ਹਾਲੈਂਡ 3630 ਸੁਪਰ ਦੇ ਵਿੱਚ, 2 ਸਪੀਡ, 60 ਪੈਸੇ Tractor ਦੇ ਟਾਇਰ ਪਏ ਨੇ। Tractor ਇੰਜਨ ਗੇਅਰ ਦਾ ਓਕੇ ਆ। 2012 ਮਾਡਲ ਆ, 3,48,000 ਰੁਪਏ Tractor ਦੀ ਡਿਮਾਂਡ ਹੈਗੀ। ਅੱਗੇ ਹਾਲੈਂਡ ਆ ਗਿਆ 2008 ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ, 3,35,000 ਰੁਪਏ Tractor ਦੀ ਡਿਮਾਂਡ ਆ। ਟਾਇਰ ਬਿਲਕੁਲ ਨਵੇਂ ਪਏ ਨੇ, 90 95 ਪੈਸੇ ਕਹਿ ਸਕਦੇ ਆ। 2008 ਮਾਡਲ, 3,35,000 ਰੁਪਏ Tractor ਦੀ ਡਿਮਾਂਡ ਆ ਗਈ। ਜੌਂਡੀਅਰ ਦੱਸ ਦਿੰਦੇ ਆ ਬਾਈ, ਖੜਾ ਆਪਣੇ ਕੋਲ 52 ਦਾ। ਜੌਂਡੀਅਰ 52 10 ਆ ਭਰਾਵੋ, ਪੰਜਾਬ ਨੰਬਰ ਆ ਬਠਿੰਡੇ ਦਾ, ਫਸਟ ਓਨਰ, ਨਵਾਂ Tractor ਪਿਆ, ਕੁਛ ਘੰਟੇ Tractor ਚੱਲਿਆ ਵਾ, ਨਾਲ ਦੇ ਟਾਇਰ ਪਏ ਨੇ 85 90 ਪੈਸੇ, ਬਿਲਕੁਲ ਨਵਾਂ Tractor, ਕੋਰਾ Tractor ਕਹਿ ਸਕਦੇ ਆਪਾਂ ਜਮਾਂ ਕੋਕਾ ਪੀਸ, ਬਠਿੰਡਾ ਨੰਬਰ। 7.5 ਲੱਖ ਰੁਪਈਆ ਬਈ ਇਹ Tractor ਦੀ ਡਿਮਾਂਡ ਆ ਗਈ। ਨਵਾਂ Tractor ਜਮਾਂ ਨਵਾਂ ਬਿਲਕੁਲ। ਅਰਜਨ ਨੋਵੋ ਖੜਾ ਬਈ, ਅਰਜਨ ਨੋਵੋ 605, ਨਵਾਂ Tractor ਜਮਾਂ ਬਿਲਕੁਲ ਨਵਾਂ Tractor, ਕੁਛ ਘੰਟੇ ਚੱਲਿਆ ਹੋਇਆ, 70 ਪੈਸੇ Tractor ਨਾਲ ਦੇ ਟਾਇਰ ਪਏ ਨੇ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਨਵਾਂ Tractor ਜਮਾਂ ਬਿਲਕੁਲ।
ਦੱਸੀਏ ਦੀ ਬਾਈ ਕੀ ਡਿਮਾਂਡ ਆ, ਕਿਹੜਾ ਮਾਡਲ ਹੈ ਇਹ? ਮਾਡਲ ਆ ਗਿਆ ਭਰਾਵੋ ਇਹ 2024, 8,15,000 ਰੁਪਇਆ Tractor ਦੀ ਡਿਮਾਂਡ ਆ, 8,15,000 ਰੁਪਇਆ। ਨਵਾਂ Tractor ਜਮਾਂ ਬਿਲਕੁਲ ਨਵਾਂ। ਜੇ ਕਿਸੇ ਭਰਾ ਨੇ ਨੰਬਰ ਲੈਣਾ ਤਾਂ ਹੁਣੀ ਕਮੈਂਟ ਕਰਕੇ ਦੱਸ ਦਿਓ ਬਈ, ਬਾਈ ਦਾ ਆਪਾਂ ਨੰਬਰ ਤੁਹਾਨੂੰ ਜ਼ਰੂਰ ਦੇ ਦਾਂਗੇ। 2024 ਮਾਡਲ, 8,15,000 ਰੁਪਇਆ Tractor ਦੀ ਡਿਮਾਂਡ ਹੈਗੀ। ਕੁਛ ਘੰਟੇ Tractor ਚੱਲਿਆ ਹੋਇਆ, ਨਾਲ ਦੇ Tractor ਦੇ ਟਾਇਰ ਪਏ ਨੇ, ਨਵਾਂ Tractor ਪਿਆ ਬਿਲਕੁਲ ਜਮਾਂ ਨਵਾਂ ਕਹਿ ਸਕਦੇ ਹਾਂ ਆਪਾਂ। ਇਹਦਾ ਮੈਚੀ ਟਰਾਈ ਵੱਜੀ ਨਹੀਂ ਆ। 5245, 2021 ਮਾਡਲ, 5 ਲੱਖ ਰੁਪਏ ਡਿਮਾਂਡ ਆ। PB03 ਬਠਿੰਡੇ ਦਾ Tractor ਦਾ ਨੰਬਰ ਆ। ਕਰੋ ਬਾਈ ਚੈੱਕ। ਇੰਡੋ ਫਾਰਮ ਖੜੇ ਆ ਨਵੇਂ ਬਾਈ, 24 ਮਾਡਲ, ਤੁਹਾਨੂੰ ਜਾਇਜ਼ ਰੇਟ 'ਚ ਇਹ Tractor ਮਿਲ ਜਾਣਗੇ। 2024 ਮਾਡਲ, 5,95,000 ਰੁਪਏ Tractor ਦੀ ਡਿਮਾਂਡ ਕਰਦੇ ਆ। ਤੁਹਾਡੇ ਨਾਂ ਤੇ ਬਿੱਲ ਕੱਟਿਆ ਜਾਊਗਾ, ਤੁਹਾਡੇ ਨਾਂ Tractor ਹੋ ਜਾਊਗਾ। 3055 NB। ਲੋ ਬਾਈ, ਚੈੱਕ ਕਰ ਲਓ, ਤੁਹਾਡੇ ਨਾਂ Tractor ਹੋ ਜਾਊਗਾ। ਨੰਬਰ ਕਿਹੜੇ ਦਾ ਚਾਹੀਦਾ ਬਾਈ, ਦੱਸੀ ਕਿਹੜੇ Tractor ਵਾਲੇ ਦਾ? ਦੱਸੋ ਬਾਈ ਨੰਬਰ ਕਿਹੜੇ Tractor ਬਾਰੇ ਚਾਹੀਦਾ ਬਾਈ, ਦੱਸੀ, ਫਿਰ ਮੈਂ ਉਹ ਬੰਦੇ ਦਾ ਦੇ ਦੂੰਗਾ। 52 ਦਸ ਇੱਕ ਹੋਰ ਆ ਗਿਆ, 22 ਮਾਡਲ, 7,75,000 ਰੁਪਏ Tractor ਦੀ ਡਿਮਾਂਡ ਕਰਦੇ ਆ। Tractor ਇਹ ਵੀ ਬਾਈ ਬਿਲਕੁਲ ਨਵਾਂ ਪਿਆ ਹੈਗਾ, ਕਹੀਂ ਤੁਸੀਂ ਚੈੱਕ ਕਰ ਸਕਦੇ ਹੋ। ਸੁਪਰ ਖੜਾ 50 HP ਦੇ ਵਿੱਚ, PB 30 Muktsar ਦਾ ਨੰਬਰ ਆ, 2021 ਮਾਡਲ, 6,48,000 ਰੁਪਏ ਇਹ Tractor ਦੀ ਡਿਮਾਂਡ ਕਰਦੇ ਆ ਬਾਈ। ਮੈਕੋ ਪੰਪ ਦੇ ਵਿੱਚ ਆ ਗਿਆ। 605 ਵਾਲੇ ਦਾ ਦੇ ਦੇਣਾ ਬਾਈ, ਅਰਜਨ ਵਾਲੇ ਦੇ ਦੇਣੇ ਬਾਈ ਨੰਬਰ ਤੇ।
10 ਬੂਟੇ।
2023 ਮਾਡਲ ਆ ਗਿਆ, 7,45,000 ਰੁਪਏ ਇਹ Tractor ਦੀ ਡਿਮਾਂਡ ਆ। PB 31 Mansa ਦਾ ਨੰਬਰ ਆ। ਨਵਾਂ Tractor ਆ ਬਾਈ, ਬਿਲਕੁਲ ਜਮਾਂ ਨਵਾਂ। 745 ਡਿਮਾਂਡ ਆ, 23 ਮਾਡਲ ਆ, PB 31 Mansa ਦਾ ਨੰਬਰ ਆ। ਇਹ ਵੀ ਕੁਛ ਕੁ ਘੰਟੇ Tractor ਚੱਲਿਆ ਹੋਇਆ ਹੈਗਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਨਵਾਂ Tractor ਹੈ।
ਮੈਂ ਬਾਈਆਂ ਨੂੰ ਪਹਿਲਾਂ ਹੀ ਦੱਸ ਕੇ
ਇਧਰ ਸੌਦਾ ਚੱਲੀ ਜਾਂਦਾ ਇਹਦਾ ਭਰਾ, ਦਿਖਾਉਣਾ ਤੁਹਾਨੂੰ।
ਮੇਰਾ ਨੰਬਰ ਨੋਟ ਕਰ ਲਾ ਬਾਈ, ਮੈਂ ਦੇ ਦੂੰਗਾ ਫਿਰ। 6283585655, 6283585655 ਇਹ ਆਪਣਾ ਨੰਬਰ ਹੈ, ਇਹਦੇ ਸੰਪਰਕ ਕਰ ਲਓ। ਨਾਲੇ ਇਹਦਾ ਮੋਬਾਈਲ ਦਾ ਨੰਬਰ ਮਿਲ ਜੂ ਬਾਈ ਤੁਹਾਨੂੰ, 6283585655। ਬਾਈ ਸੌਦਾ ਕਰੀ ਜਾਂਦਾ ਇੱਧਰ ਤੇ ਬਾਅਦ ਵਿੱਚ ਫੇਰ ਲਾਈਵ ਹੋਵਾਂਗੇ ਅੱਗੇ ਬਾਈ। ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੇ ਭਰਾ ਜਿੰਨੇ ਵੀ ਆਪਣੇ ਨਾਲ ਜੁੜਦੇ ਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਰੀਆਂ ਵੀਡੀਓ ਜ਼ਰੂਰ ਦੇਖਿਆ ਕਰੋ ਧਿਆਨ ਨਾਲ। ਬਹੁਤ ਬਹੁਤ ਧੰਨਵਾਦ ਬਾਈ।